ਮੇਰੇ ਹੱਥ ਉੱਤੇ ਗਰਮ ਗਰਮ ਤੇਲ ਪੈ ਗਿਆ। ਉਹ ਮੇਰੀ ਹੀ ਗਲਤੀ ਕਰਕੇ, ਮੇਰੀ ਹੀ ਨਾਸਮਝੀ ਕਰਕੇ ਪੈ ਗਿਆ ਤੇ ਹੱਥ ਇੰਨਾ ਕੁ ਸੜ ਗਿਆ, ਮਾਪਿਆਂ ਨੂੰ ਚਿੰਤਾ ਹੋਣ ਲੱਗੀ ਮੇਰੀ ਸਿਹਤ ਦੀ, ਕਿਉਂਕਿ ਬਚਪਨ ਵੇਲੇ ਹੀ ਮੇਰਾ ਸਿਰ ਦਾ ਆਕਾਰ, ਮੈਂ ਇਸ ਅਧਿਆਪਕ ਦਾ ਪੀਰੀਅਡ ਨਹੀਂ ਅੱਜ ਲਗਾਉਣਾ ਗਾ, ਬੰਕ ਮਾਰਨੀ ਆਪਾਂ। ਉਹ ਕੁਦਰਤੀ ਅਧਿਆਪਕ ਸਾਹਿਬਾਨ ਜਿਹੜੇ ਸੀਗੇ, ਜਿਨ੍ਹਾਂ ਦਾ ਜ਼ਿਕਰ ਮੈਂ ਕੀਤਾ, ਉਹ ਪਿੱਛੇ ਆ ਰਹੇ ਸੀ। ਥਰਡ ਸਮੈਸਟਰ ਤੱਕ ਪਹੁੰਚਦੇ ਪਹੁੰਚਦੇ ਮੇਰੇ ਕੋਲੇ ਇੱਕ ਪਾਸੇ ਮੇਰੇ ਥਰਡ ਸਮੈਸਟਰ ਦੇ ਪੇਪਰ ਸੀ ਤੇ ਪਿਛਲੀਆਂ ਮੇਰੀਆਂ ਜਿਹੜੀਆਂ ਰੀਪੇਅਰੈਂਸ ਉਹ ਵੀ ਇਕੱਠੀਆਂ ਹੋ ਗਈਆਂ। ਪ੍ਰਧਾਨਗੀਆਂ ਨੂੰ ਲੈ ਕੇ ਲੜਾਈਆਂ ਹੁੰਦੀਆਂ ਜੀ, ਉਦੋਂ ਬਹੁਤ ਲੜਾਈ ਹੋਈ। ਉਹ ਸੀਨ ਵੇਖ ਕੇ ਮੈਂ ਬਹੁਤ ਡਰ ਗਿਆ। ਹਿੰਮਤ ਨਾਲ ਬਣਾਉਣੇ ਮੈਂ ਰਾਹ, ਰੱਬ ਦੀ ਰਜ਼ਾ ਵਿੱਚ ਰਹਿ ਕੇ ਕਰਨੇ ਪੂਰੇ ਮੈਂ ਚਾਅ। ਮੇਰਾ ਨਾਮ Shamsheel Singh Sodhi ਹੈ ਜੀ ਔਰ ਮੈਂ ਪੰਜਾਬ ਦੇ ਖੁਸ਼ਹਾਲ ਜ਼ਿਲ੍ਹੇ ਸ੍ਰੀ ਮੁਕਤਸਰ ਸਾਹਿਬ ਦਾ ਵਸਨੀਕ ਹਾਂ ਔਰ ਪੇਸ਼ੇ ਵਜੋਂ ਮੈਂ ਚੰਡੀਗੜ੍ਹ ਦੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਬਤੌਰ ਅਧਿਆਪਕ ਮੈਂ ਸੇਵਾਵਾਂ ਨਿਭਾ ਰਿਹਾ ਜੀ। ਮੇਰਾ ਜਨਮ ਮੇਰੇ ਨਾਨਕੇ ਘਰ ਫਿਰੋਜ਼ਪੁਰ ਵਿਖੇ ਹੋਇਆ। ਜਿਸ ਦਿਨ ਮੇਰਾ ਜਨਮ ਹੋਇਆ, ਉਸ ਦਿਨ ਮੇਰੇ ਸਤਿਕਾਰਯੋਗ ਮਾਮਾ ਜੀ ਦੀ ਮੈਰਿਜ ਸੀ। ਪਰ ਕਹਿੰਦੇ ਨੇ ਕਿ ਜਿਵੇਂ ਹੀ ਇਨਸਾਨ ਦਾ ਜਨਮ ਹੁੰਦਾ ਤੇ ਉਸ ਦੇ ਮੌਤ ਤੱਕ ਹਰ ਗੱਲ ਪਹਿਲਾਂ ਹੀ ਲਿਖੀ ਜਾਂਦੀ ਹੈ। ਕੁਛ ਇਹੋ ਜਿਹੀਆਂ ਘਟਨਾਵਾਂ ਹੀ ਮੇਰੀ ਜ਼ਿੰਦਗੀ ਦੇ ਵਿੱਚ ਵੀ ਹੋਈਆਂ, ਜਿਨ੍ਹਾਂ ਨੇ ਮੈਨੂੰ ਖੁਸ਼ੀਆਂ ਵੀ ਦਿੱਤੀਆਂ ਤੇ ਸੰਘਰਸ਼ ਵੀ ਦਿੱਤਾ। ਜਦੋਂ ਮੇਰਾ ਜਨਮ ਹੋਇਆ ਤਾਂ ਮੇਰੇ ਜਨਮ ਤੋਂ ਹੀ ਕੁਝ ਕੁ ਦਿਨਾਂ ਬਾਅਦ ਮਾਪਿਆਂ ਨੂੰ ਚਿੰਤਾ ਹੋਣ ਲੱਗੀ ਮੇਰੀ ਸਿਹਤ ਦੀ, ਕਿਉਂਕਿ ਬਚਪਨ ਵੇਲੇ ਹੀ ਮੇਰਾ ਸਿਰ ਦਾ ਆਕਾਰ ਥੋੜ੍ਹਾ ਜਿਹਾ ਨੋਰਮਲ ਨਾਲੋਂ ਵੱਧਦਾ ਸੀ, ਜਿਸ ਕਰਕੇ ਮਾਪਿਆਂ ਨੂੰ ਜਿੱਥੇ ਮੇਰੇ ਜਨਮ ਦੀ ਪਹਿਲੇ ਪਲੇਠੇ ਪੁੱਤਰ ਦੀ ਖੁਸ਼ੀ ਸੀ, ਉੱਥੇ ਹੀ ਇਸ ਗੱਲ ਦਾ ਗਮ ਵੀ ਸੀ ਕਿ ਉਹਨਾਂ ਦਾ ਪਹਿਲਾ ਬੱਚਾ ਹੀ ਦੁੱਖਾਂ ਵਿੱਚ ਘਿਰਦਾ ਨਜ਼ਰ ਆ ਰਿਹਾ। ਬਹੁਤ ਇਲਾਜ ਕਰਾਇਆ ਮਾਪਿਆਂ ਨੇ, ਪਰ ਉਹਨਾਂ ਦੇ ਦੱਸਣ ਮੁਤਾਬਕ ਮੇਰੇ ਸਿਹਤ ਵਿੱਚ ਕੋਈ ਫਰਕ ਨਹੀਂ ਪਿਆ। ਚਿੰਤਾ ਹੋਰ ਵੱਧ ਗਈ। ਫਿਰ ਗੁਰੂਆਂ ਦੀ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਡਾਕਟਰ ਸਾਹਿਬਾਨ ਸੀਗੇ, ਉਹਨਾਂ ਵੱਲੋਂ ਮੇਰਾ ਇਲਾਜ ਕੀਤਾ ਗਿਆ ਜੀ ਅਤੇ ਕੁਝ ਹੀ ਸਮੇਂ ਬਾਅਦ, 2 ਕੁ ਸਾਲ ਦੇ ਸਮੇਂ ਬਾਅਦ ਜਿਹੜਾ ਮੇਰਾ ਸਿਰ ਦਾ ਆਕਾਰ ਉਹ ਨੋਰਮਲ ਹੋਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਜਦੋਂ ਮੇਰੇ ਪਿਤਾ ਜੀ ਆਪਣੇ ਅਧਿਆਪਕ ਕਿੱਤੇ ਦੇ ਸੰਬੰਧ ਵਿੱਚ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ 'ਤੇ ਆਪਣੀ ਜੋਬ ਕਰਨ ਆਏ, ਤਾਂ ਅਸਲ ਕਹਾਣੀ ਇੱਥੋਂ ਵੀ ਸ਼ੁਰੂ ਹੁੰਦੀ ਹੈ। ਮੈਂ 8ਵੀਂ ਜਮਾਤ ਦੇ ਵਿੱਚ ਸੀਗਾ, ਪਰਿਵਾਰ ਦੇ ਵਿੱਚ ਘਟਨਾ ਹੋਈ ਜਿਹਦੇ ਕਰਕੇ ਸਾਡਾ ਪਰਿਵਾਰ ਇੱਕ ਵਾਰੀ ਖੇਰੂ ਖੇਰੂ ਹੋ ਗਿਆ। ਔਰ ਉਸ ਤੋਂ ਬਾਅਦ 10ਵੀਂ ਜਮਾਤ ਦਾ ਜਦੋਂ ਮੈਂ ਵਿਦਿਆਰਥੀ ਸੀ, ਤਾਂ ਉਸ ਘਟਨਾ ਨੇ ਵੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ।
ਹੋਇਆ ਇਸ ਤਰ੍ਹਾਂ ਕਿ ਜਦੋਂ ਮਾਰਚ 2 1992 ਦੇ ਵਿੱਚ ਮੇਰੇ 10ਵੀਂ ਜਮਾਤ ਦੇ ਫਾਈਨਲ ਪੇਪਰ ਸਨ ਤੇ ਉਸ ਤੋਂ 2 ਮਹੀਨੇ ਪਹਿਲਾਂ ਮੇਰੇ ਹੱਥ ਉੱਤੇ ਗਰਮ ਗਰਮ ਤੇਲ ਪੈ ਗਿਆ। ਉਹ ਮੇਰੀ ਹੀ ਗਲਤੀ ਕਰਕੇ, ਮੇਰੀ ਹੀ ਨਾਸਮਝੀ ਕਰਕੇ ਪੈ ਗਿਆ ਤੇ ਹੱਥ ਇੰਨਾ ਕੁ ਸੜ ਗਿਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ। ਜਦੋਂ ਹੱਥ ਸੜਿਆ ਤਾਂ ਪਿਤਾ ਜੀ ਨੂੰ ਫਿਰ ਚਿੰਤਾ ਹੀ, ਮਾਪਿਆਂ ਨੂੰ ਫਿਰ, ਮਾਂ ਨੂੰ ਵੀ ਚਿੰਤਾ ਹੋਈ ਵੀ ਇਹ ਕੀ ਹੋ ਗਿਆ ਸਾਡੇ ਪੁੱਤਰ ਦੇ ਨਾਲ। ਇੱਕ ਪਾਸੇ ਪੇਪਰਾਂ ਦਾ ਟੈਨਸ਼ਨ, ਦੂਜੇ ਪਾਸੇ ਮੇਰੀ ਟੈਨਸ਼ਨ, ਮੇਰੇ ਹੱਥ ਦੀ, ਮੇਰੀ ਸਿਹਤ ਦੀ ਟੈਨਸ਼ਨ ਉਹਨਾਂ ਨੂੰ ਸੀ। ਫਿਰ ਸਾਡੇ ਗੁਆਂਢ ਦੇ ਵਿੱਚ ਇੱਕ ਅੰਕਲ ਸੀਗੇ, ਉਹਨਾਂ ਕੋਲੇ ਰਤਨਜੋਤ ਦੀ ਦਵਾਈ ਸੀ ਜੀ। ਉਹਨਾਂ ਨੇ ਰਤਨਜੋਤ ਦੀ ਦਵਾਈ ਮੇਰੇ ਪਿਤਾ ਜੀ ਨੂੰ ਸੌਂਪਦੇ ਕਿਹਾ ਕਿ ਮਾਸਟਰ ਜੀ, ਤੁਸੀਂ ਇਸ ਬੱਚੇ ਦੇ ਉੱਤੇ ਇਹ ਦਵਾਈ ਲਗਾਓ ਔਰ ਇਹਨੂੰ ਤੁਸੀਂ ਠੀਕ ਕਰੋ ਇਸ ਜ਼ਖਮ ਨੂੰ। ਜ਼ਖਮ ਬਹੁਤ ਗਹਿਰਾ ਸੀਗਾ ਜੀ। ਉਸ ਦੌਰਾਨ ਮੇਰੇ ਪਿਤਾ ਜੀ ਸਕੂਲ ਗਏ ਤੇ ਸਕੂਲ ਜਾ ਕੇ ਉਹਨਾਂ ਨੇ ਜਦੋਂ ਮੇਰੇ ਕਲਾਸ ਇੰਚਾਰਜ ਨੂੰ ਬੇਨਤੀ ਕੀਤੀ ਮੈਡੀਕਲ ਲੀਵ ਦੀ, ਤਾਂ ਅੱਗੋਂ ਉਹ ਕਲਾਸ ਇੰਚਾਰਜ ਬੜੀ ਹੀ ਤਲਖੀ ਵਿੱਚ ਬੋਲਿਆ ਮੇਰੇ ਪਿਤਾ ਜੀ ਨੂੰ। ਮੇਰੇ ਪਿਤਾ ਜੀ ਨੂੰ ਬੋਲਿਆ, ਜਗਦੀਸ਼ ਸਿੰਘ, ਤੇਰੇ ਮੁੰਡੇ ਨੇ ਕਿਹੜਾ ਪੜ੍ਹਨਾ ਆ, ਫੇਲ ਇਹਨੇ ਹੋ ਹੀ ਜਾਣਾ, ਕੋਈ ਗੱਲ ਨਹੀਂ, ਤੂੰ ਇਹਨੂੰ ਘਰੇ ਲੈ ਜਾ। ਮੇਰੇ ਪਿਤਾ ਜੀ ਬੜੇ ਭਰੇ ਮਨ ਨਾਲ ਮੈਨੂੰ ਘਰੇ ਲੈ ਕੇ ਆਏ। ਇੱਕ ਪਾਸੇ ਮੈਂ ਆਪਦਾ ਹੱਥ ਵੇਖਾਂ, ਜ਼ਖਮੀ ਹੱਥ ਦੇਖਿਆ ਮੈਂ, ਦੂਜੇ ਪਾਸੇ ਆਪਣੇ ਪਿਤਾ ਜੀ ਦਾ ਚਿਹਰਾ ਦੇਖਿਆ। ਮਾਂ ਦੇ ਚਿਹਰੇ ਦੇ ਉੱਤੇ ਮੈਂ ਉਹਨਾਂ ਦੀਆਂ ਚਿੰਤਾਵਾਂ ਦੀਆਂ ਤਿਉੜੀਆਂ ਪਈਆਂ ਦੇਖੀਆਂ ਮੇਰੇ ਭਵਿੱਖ ਨੂੰ ਲੈ ਕੇ। ਪਰ ਮੈਂ ਵੀ ਹਿੰਮਤ ਨਹੀਂ ਹਾਰੀ। ਮੈਂ ਵੀ ਆਪਣੇ ਪਿਤਾ ਜੀ ਨੂੰ ਆਖਿਆ, ਪਿਤਾ ਜੀ, ਤੁਸੀਂ ਇੱਕ ਅਧਿਆਪਕ ਹੋਣ ਦੇ ਨਾਤੇ ਅੱਜ ਤੱਕ ਸਾਨੂੰ ਬਹੁਤ ਸੋਹਣੀ ਸਿੱਖਿਆ ਦਿੱਤੀ ਹੈ ਤੇ ਜੇਕਰ ਤੁਸੀਂ ਮੇਰੇ ਅਧਿਆਪਕ ਘਰੇ ਵੀ ਬਣ ਜਾਓ ਤਾਂ ਮੇਰਾ ਭਲਾ ਹੋ ਸਕਦਾ ਹੈ। ਪਿਤਾ ਜੀ ਕਹਿੰਦੇ, ਕੋਈ ਗੱਲ ਨਹੀਂ ਪੁੱਤਰ, ਇਹ ਜੇ ਦੁੱਖ ਆਇਆ ਤਾਂ ਕੋਈ ਗੱਲ ਨਹੀਂ, ਇਹ ਵੀ ਇਹਦੇ ਵਿੱਚ ਕੋਈ ਰਾਜ਼ ਹੋਊਗਾ, ਕੋਈ ਗੱਲ ਨਹੀਂ, ਆਪਾਂ ਕੋਸ਼ਿਸ਼ ਕਰਦੇ ਹਾਂ। ਮੇਰੇ ਪਿਤਾ ਜੀ ਨੇ ਜਿਵੇਂ ਸਕੂਲ ਦੇ ਵਿੱਚ ਅਧਿਆਪਕ ਆਪਾਂ ਵੇਖਦੇ ਹਾਂ ਜੀ, ਬਲੈਕ ਬੋਰਡ ਲਿਆਉਂਦੇ ਆ ਤੇ ਬਲੈਕ ਬੋਰਡ 'ਤੇ ਬੱਚਿਆਂ ਨੂੰ ਕੰਮ ਕਰਾਇਆ ਜਾਂਦਾ। ਮੇਰੇ ਪਿਤਾ ਜੀ ਨੇ ਵੀ ਉਸੇ ਤਰ੍ਹਾਂ ਹੀ ਕੀਤਾ। ਉਹ ਸਰਕਾਰੀ ਜੋਬ ਵੀ ਕਰਦੇ ਸੀ ਅਧਿਆਪਕ ਦੇ ਤੌਰ 'ਤੇ, ਤੇ ਸਵੇਰੇ ਉਹਨਾਂ ਨੇ ਉੱਠਣਾ, ਮੈਨੂੰ ਉਠਾਉਣਾ, 4 ਵਜੇ ਦੇ ਕਰੀਬ ਕਰੀਬ ਉਠਾਉਣਾ ਮੈਨੂੰ ਡੇਲੀ, ਤਾਂ ਬਲੈਕ ਬੋਰਡ ਦੇ ਉੱਤੇ ਉਹਨਾਂ ਨੇ ਮੈਨੂੰ 2 ਜਾਂ 3 ਸਬਜੈਕਟ ਦਾ ਕੰਮ ਲਿਖ ਕੇ ਦੇ ਕੇ ਜਾਣਾ। ਤਾਂ ਮੈਂ ਉਹਨੂੰ ਫਿਰ ਰਿਮਾਈਂਡ ਵੀ ਕਰਦਾ ਤੇ ਸਕੂਲ ਜਾ ਕੇ ਮੇਰੇ ਪਿਤਾ ਜੀ ਇੱਕ ਕਾਪੀ ਦੇ ਉੱਤੇ ਉਹਨਾਂ ਵਿਸ਼ਿਆਂ ਦੇ ਬਾਰੇ ਜੋ ਮੈਨੂੰ ਪੜ੍ਹਾ ਕੇ ਜਾਂਦੇ ਸੀ ਉਹ ਲਿਖਦੇ ਵੀ ਸੀਗੇ। ਇਸੇ ਤਰ੍ਹਾਂ ਹੀ ਉਹਨਾਂ ਨੇ ਮੈਨੂੰ ਸ਼ਾਮ ਨੂੰ ਆ ਕੇ ਪੜ੍ਹਾਉਣਾ ਤੇ ਉਹ ਵੀ ਕਾਪੀ 'ਤੇ ਲਿਖਣਾ। ਤੇ ਫਿਰ ਇੱਕ ਜਿੰਨਾ ਹਫਤੇ ਦਾ ਕੰਮ ਹੁੰਦਾ ਸੀ, ਉਹ ਹਫਤੇ ਤੋਂ ਬਾਅਦ ਮੈਨੂੰ ਕਹਿੰਦੇ ਸੀ ਕਿ ਯਾਦ ਵੀ ਰੱਖੋ ਇਹਨਾਂ ਨੂੰ, ਔਰ ਮੇਰੇ ਵੱਲੋਂ ਉਹਨਾਂ ਨੂੰ ਪੁੱਛੇ ਗਏ ਪ੍ਰਸ਼ਨਾਂ ਦਾ ਜਵਾਬ ਵੀ ਦਿੰਦੇ ਸੀ।
ਸਮਾਂ ਬੀਤਦਾ ਗਿਆ, ਜਿਵੇਂ ਜਿਵੇਂ ਪੇਪਰ ਆਏ ਤਾਂ ਮੈਂ ਪੇਪਰਾਂ ਦੇ ਵਿੱਚ ਕੁਦਰਤੀ ਰੱਬ ਦੀ ਇਹੋ ਜਿਹੀ ਮਿਹਰ ਹੋਈ ਕਿ ਮੈਂ ਲਿਖਣ ਦੇ ਯੋਗ ਹੋ ਗਿਆ। ਜਦੋਂ ਮੇਰਾ ਮਾਰਚ 1992 ਵਿੱਚ ਨਤੀਜਾ ਆਇਆ ਤਾਂ ਤੁਸੀਂ ਹੈਰਾਨ ਹੋਵੋਗੇ, ਮੇਰੀ ਮਾਂ ਦੀਆਂ ਅਰਦਾਸਾਂ ਅਤੇ ਪਿਓ ਦੀ ਮਿਹਨਤ ਅਤੇ ਮੇਰਾ ਸਿਰੜ ਤਿੰਨਾਂ ਨੇ ਕੰਮ ਕੀਤਾ ਔਰ ਮੇਰੇ ਆਪਣੇ ਸਕੂਲ ਦੇ ਵਿੱਚੋਂ ਤੀਜੀ ਪੁਜ਼ੀਸ਼ਨ ਆਈ ਸੀ ਉਸ ਟਾਈਮ 'ਤੇ 1992 ਦੇ ਵਿੱਚ, ਔਰ ਮੇਰੇ ਜਿਹੜੇ ਅੰਕ ਸੀ ਉਹ 65% ਅੰਕ ਆਏ ਮੇਰੇ ਉਸ ਤੋਂ ਬਾਅਦ ਜੀ। ਉਸ ਤੋਂ ਬਾਅਦ ਮੈਂ ਪਲੱਸ 1 ਦੇ ਵਿੱਚ ਆਪਣਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਦਾਖਲਾ ਲਿਆ ਅਤੇ ਉੱਧਰੋਂ ਡਿਪਲੋਮਾ ਕੋਰਸ ਦਾ ਵੀ ਵਿਗਿਆਪਨ ਉਸ ਸਮੇਂ ਦੀ ਮੌਜੂਦਾ ਸਰਕਾਰ ਵੱਲੋਂ ਦਿੱਤਾ ਗਿਆ, ਜਿਹਦੇ ਤਹਿਤ ਮੈਂ ਆਪਣਾ ਕੋਰਸ ਦੇ ਵਾਸਤੇ ਦਾਖਲਾ ਪ੍ਰੀਖਿਆ ਦਿੱਤੀ ਔਰ ਮੇਰੀ ਉਹਦੇ ਵਿੱਚ ਸਿਲੈਕਸ਼ਨ ਹੋ ਗਈ। ਜਦੋਂ ਸਿਲੈਕਸ਼ਨ ਹੋ ਗਈ ਤਾਂ ਮੈਂ ਡਿਪਲੋਮਾ ਸਿਵਲ ਇੰਜੀਨੀਅਰ ਦਾ ਕਰਨ ਵਾਸਤੇ GTB ਗੜ੍ਹ ਲੰਡੇ ਰੋਡੇ, ਜਿਹੜਾ ਕਿ ਅੱਜ ਕੱਲ੍ਹ ਮੋਗਾ ਜ਼ਿਲ੍ਹੇ ਦੇ ਵਿੱਚ ਹੈ ਜੀ, ਉੱਥੇ ਮੈਂ ਦਾਖਲਾ ਲਿਆ। ਉਸ ਤੋਂ ਬਾਅਦ ਜਦੋਂ ਦਾਖਲਾ ਲਿਆ ਤਾਂ ਪਹਿਲੇ ਸਮੈਸਟਰ ਦੇ ਪੇਪਰ ਵੇਲੇ ਹੀ, ਜਦੋਂ ਪਹਿਲੇ ਸਮੈਸਟਰ ਦਾ ਪੇਪਰ ਸੀ, ਕੈਮਿਸਟਰੀ ਦਾ ਪੇਪਰ ਸੀਗਾ ਮੇਰਾ, ਉਸ ਤੋਂ ਇੱਕ ਰਾਤ ਪਹਿਲਾਂ ਮੇਰੇ ਚਾਚਾ ਜੀ ਦਾ ਐਕਸੀਡੈਂਟ ਹੋ ਗਿਆ ਔਰ ਉਹਨਾਂ ਦੀ ਡੈਥ ਹੋ ਗਈ। ਉਸ ਡੈਥ ਦੇ ਕਰਕੇ ਫਿਰ ਸਾਡੇ ਪਰਿਵਾਰ 'ਤੇ ਦੁੱਖਾਂ ਦਾ ਪਹਾੜ ਟੁੱਟ ਪਿਆ, ਜਿਹਦੇ ਕਰਕੇ ਉਹ ਮੈਂ ਪੇਪਰ ਅਧੂਰਾ ਹੀ ਦਿੱਤਾ ਉਸ ਵਜ੍ਹਾ ਕਰਕੇ। ਔਰ ਉਹ ਐਸੀ ਦੀ ਤਰਤੀਬ ਚੱਲੀ ਕਿ ਥਰਡ ਸਮੈਸਟਰ ਤੱਕ ਪਹੁੰਚਦੇ ਪਹੁੰਚਦੇ ਮੇਰੇ ਕੋਲੇ ਇੱਕ ਪਾਸੇ ਮੇਰੇ ਥਰਡ ਸਮੈਸਟਰ ਦੇ ਪੇਪਰ ਸੀ ਅਤੇ ਪਿਛਲੀਆਂ ਮੇਰੀਆਂ ਜਿਹੜੀਆਂ ਰੀਪੇਅਰਾਂ ਸੀ ਉਹ ਵੀ ਇਕੱਠੀਆਂ ਹੋ ਗਈਆਂ। ਮਿਹਨਤ ਕੀਤੀ, ਫਿਰ ਮਿਹਨਤ ਦਾ ਮੌਕਾ ਆਇਆ, ਮਿਹਨਤ ਕਰਨੀ ਵੀ ਰੱਬ ਨੇ ਸੰਘਰਸ਼ ਦਿੱਤਾ ਜੀ। ਚੌਥੇ ਸਮੈਸਟਰ ਵਿੱਚ ਪਹੁੰਚਦੇ ਪਹੁੰਚਦੇ ਮੈਂ ਕਲੀਅਰ ਕਰ ਗਿਆ ਉਹ ਸਾਰੇ ਪੇਪਰ, ਮਗਰਲੇ ਵੀ ਕਲੀਅਰ ਕੀਤੇ, ਚੌਥਾ ਸਮੈਸਟਰ ਵੀ ਕਲੀਅਰ ਕੀਤਾ। ਫਿਰ ਇੱਕ ਦਿਨ ਅਸੀਂ ਕਾਲਜ ਦੀ ਬਾਲਕੋਨੀ ਦੇ ਵਿੱਚ ਮੈਂ ਆਪਣੇ ਮਿੱਤਰਾਂ ਨਾਲ ਜਾ ਰਿਹਾ ਸੀ ਤਾਂ ਮੇਰੇ ਇੱਕ ਸਵਰਗੀ ਅਧਿਆਪਕ ਸੀਗੇ, ਮੈਂ ਉਹਨਾਂ ਦਾ ਨਾਮ ਲੈ ਬੈਠਾ ਕਿ ਮੈਂ ਇਸ ਅਧਿਆਪਕ ਦਾ ਪੀਰੀਅਡ ਨਹੀਂ ਅੱਜ ਲਗਾਉਣਾ ਗਾ, ਬੰਕ ਮਾਰਨੀ ਆਪਾਂ। ਉਹ ਕੁਦਰਤੀ ਅਧਿਆਪਕ ਸਾਹਿਬਾਨ ਜਿਹੜੇ ਸੀਗੇ, ਜਿਨ੍ਹਾਂ ਦਾ ਜ਼ਿਕਰ ਮੈਂ ਕੀਤਾ, ਉਹ ਪਿੱਛੇ ਆ ਰਹੇ ਸੀ ਔਰ ਉਹਨਾਂ ਨੇ ਪਿੱਛੇ ਮੈਨੂੰ ਕਾਲਰ ਤੋਂ ਫੜ ਕੇ ਕਿਹਾ, ਹੁਣ ਮੈਂ ਦੇਖਦਾ ਤੂੰ ਆਪਣਾ ਡਿਪਲੋਮਾ ਕਿੱਦਾਂ ਕਰਦਾ ਹੈ, ਤੈਨੂੰ ਮੈਂ ਦੱਸਦਾ ਪਤਾ। ਇੰਨੀ ਟੈਨਸ਼ਨ ਪੈ ਗਈ, ਮੈਂ ਰੋਣ ਹੱਕ ਹੋ ਗਿਆ। ਬਹੁਤ ਮਿੰਨਤਾਂ ਤਰਲੇ ਵੀ ਕੀਤੇ ਉਸ ਅਧਿਆਪਕ ਦੇ, ਸੀਨੀਅਰ ਜਿਹੜੇ ਵਿਦਿਆਰਥੀ ਸੀ ਉਹਨਾਂ ਤੋਂ ਵੀ ਬਹੁਤ ਕਹਾਇਆ, ਪਰ ਉਸ ਅਧਿਆਪਕ ਨੇ ਇੱਕ ਨਾ ਸੁਣੀ ਔਰ ਮੇਰਾ ਕੈਰੀਅਰ ਖਤਮ ਕਰਨ ਵਾਸਤੇ ਉਹਨਾਂ ਨੇ ਕੋਈ ਕਸਰ ਨਾ ਛੱਡੀ, ਜਿਹਦੇ ਕਰਕੇ ਉਹਨਾਂ ਨੇ ਮੇਰੇ ਹਰ ਸਮੈਸਟਰ 'ਚੋਂ ਨੰਬਰ ਘੱਟ ਕਰਦੇ ਰਹੇ। ਅਤੇ ਅਖੀਰ 'ਤੇ ਆ ਕੇ ਮੈਂ ਵੀ ਸਿਰੜੀ ਸੀ, ਮੈਂ ਘਰੇ ਗੱਲ ਨਹੀਂ ਦੱਸੀ ਆਪਣੀ ਪਹਿਲਾਂ, ਪਰ ਜਦੋਂ ਦਿਮਾਗ 'ਤੇ ਜ਼ਿਆਦਾ ਟੈਨਸ਼ਨ ਆਉਣ ਲੱਗ ਪਈ, ਮੇਰੇ ਪਿਤਾ ਜੀ ਨੇ ਇੱਕ ਦਿਨ ਪੁੱਛਿਆ, ਪੁੱਤਰ ਤੈਨੂੰ ਕੀ ਹੈ, ਤੂੰ ਉਦਾਸ ਕਿਉਂ ਰਹਿੰਦਾ? ਤਾਂ ਮੈਂ ਆਪਣੇ ਪਿਤਾ ਜੀ ਨੂੰ ਸਾਰੀ ਗੱਲਬਾਤ ਦੱਸੀ। ਮੇਰੇ ਪਿਤਾ ਜੀ ਵੀ ਆਏ ਉੱਥੇ ਉਸ ਕਾਲਜ ਦੇ ਵਿੱਚ, ਪਰ ਉਸ ਅਧਿਆਪਕ ਨੇ ਗੱਲ ਸੁਣੇ ਬਿਨਾਂ ਹੀ ਉਹਨਾਂ ਨੂੰ ਜਾਣ ਨੂੰ ਕਹਿ ਦਿੱਤਾ।
ਮੈਨੂੰ ਵੀ ਫੀਲ ਹੋਈ, ਫਿਰ ਮੈਂ ਵੀ ਸਿਰ ਦਾ ਪੱਕਾ ਰਿਹਾ। ਮੈਂ ਕਿਹਾ ਵੀ ਮੈਂ ਛੇਵਾਂ ਸਮੈਸਟਰ ਸਾਰੇ ਪੇਪਰ ਕਲੀਅਰ ਕਰਕੇ ਇਸ ਅਧਿਆਪਕ ਨੂੰ ਰਿਜ਼ਲਟ ਦੇ ਕੇ ਜਾਊਂਗਾ। ਔਰ ਪਰਮਾਤਮਾ ਦੀ ਮਿਹਰ ਰਹੀ, ਮਾਪੇ ਦੇ ਅਰਦਾਸਾਂ ਕੰਮ ਆਈਆਂ, ਮੇਰੀ ਮਿਹਨਤ ਵੀ ਕੰਮ ਆਈ ਜੀ। ਮੈਂ 3 ਸਾਲ ਦਾ ਡਿਪਲੋਮਾ 3 ਸਾਲਾਂ 'ਚ ਕੰਪਲੀਟ ਕੀਤਾ ਉਸ ਕਾਲਜ ਦੇ ਵਿੱਚ। ਉਸ ਤੋਂ ਬਾਅਦ ਪਿਤਾ ਜੀ ਕਹਿੰਦੇ ਵੀ ਹੁਣ ਤੂੰ ਕੀ ਕਰਨਾ ਹੈ? ਮੈਂ ਕਿਹਾ ਪਿਤਾ ਜੀ, ਮੈਂ ਇਸ ਸਿਵਲ ਦੇ ਕੋਰਸ ਨਾਲ ਸੰਬੰਧਿਤ ਪ੍ਰੈਕਟਿਸ ਕਰਨੀ ਹੈ। ਚਲੋ ਸਾਡੇ ਮੁਕਤਸਰ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਉਦੋਂ DC complex ਬਣ ਰਿਹਾ ਸੀ ਜੀ ਉਸ ਟਾਈਮ 'ਤੇ, ਅਤੇ ਮੈਂ ਪ੍ਰਾਈਵੇਟ ਠੇਕੇਦਾਰ ਕੋਲੇ ਜੋਬ ਕਰਨੀ ਸ਼ੁਰੂ ਕਰ ਦਿੱਤੀ। ਕੁਝ ਦਿਨ ਹੋਏ ਮੈਨੂੰ ਜੋਬ ਕੀਤੇ ਨੂੰ, ਤਾਂ ਪਿਤਾ ਜੀ ਨੇ ਮੇਰਾ ਹਾਲ ਦੇਖ ਕੇ ਮੈਨੂੰ ਕਿਹਾ ਵੀ ਇਹ ਕੰਮ ਨਹੀਂ ਕਰਨਾ ਆਪਾਂ, ਤੂੰ ਆਪਣੀ BA ਦੀ ਪੜ੍ਹਾਈ ਕਰ ਲੈ। ਫਿਰ ਸਰਕਾਰੀ ਕਾਲਜ ਮੁਕਤਸਰ ਵਿਖੇ ਪਿਤਾ ਜੀ ਨੇ ਦਾਖਲਾ ਦਵਾ ਦਿੱਤਾ ਜੀ ਇੱਕ ਸਾਲ। ਪਹਿਲੇ ਸਾਲ ਜਦੋਂ ਮੈਂ BA part 1 'ਚ ਦਾਖਲਾ ਲਿਆ, ਜਦੋਂ ਮੈਂ ਦਾਖਲਾ ਲਿਆ ਤਾਂ ਮੈਂ ਨਾਲ ਦੀ ਨਾਲ ਹੀ ਇਕੱਲੇ ਇੱਕ ਸਾਲ ਪੂਰਾ ਕੀਤਾ ਮੈਂ, ਅਤੇ ਉਸ ਕਾਲਜ ਦੇ ਵਿੱਚ ਗਰੁੱਪਬਾਜੀ, ਜਿਵੇਂ ਅੱਜ ਗਰੁੱਪਬਾਜੀ ਚੱਲਦੀਆਂ, ਪ੍ਰਧਾਨਗੀਆਂ ਨੂੰ ਲੈ ਕੇ ਲੜਾਈਆਂ ਹੁੰਦੀਆਂ ਜੀ, ਉਦੋਂ ਬਹੁਤ ਲੜਾਈ ਹੋਈ। ਉਹ ਸੀਨ ਵੇਖ ਕੇ ਮੈਂ ਬਹੁਤ ਡਰ ਗਿਆ। ਮੇਰੇ ਪਿਤਾ ਜੀ ਕੁਦਰਤੀ ਇੱਕ ਦਿਨ ਮੇਰੀ ਫੀਸ ਭਰਨ ਵਾਸਤੇ ਕਾਲਜ 'ਚ ਆਏ ਤਾਂ ਉਦੋਂ ਵੀ ਲੜਾਈ ਹੋਈ ਉਸ ਤਰ੍ਹਾਂ ਦੀ। ਮੇਰੇ ਪਿਤਾ ਜੀ ਨੇ ਮਨ੍ਹਾ ਕਰਤਾ ਵੀ ਮੈਂ ਤੈਨੂੰ ਕਾਲਜ ਨਹੀਂ ਭੇਜਣਾ ਅਤੇ ਇਸ ਕਰਕੇ ਤੂੰ CC ਪੜ੍ਹਾਈ, CC means correspondence Punjab University ਰਾਹੀਂ ਪੜ੍ਹਾਈ ਕਰੋ। ਮੈਂ ਆਪਣੀ ਪੜ੍ਹਾਈ ਕੋਰਸਪੋਂਡੈਂਸ ਰਾਹੀਂ ਪੂਰੀ ਕਰ ਲਈ BA ਦੀ। ਉਸ ਤੋਂ ਬਾਅਦ ਫਿਰ ਆਈ ਜੀ ਅੱਗੋਂ B.Ed ਦੀ ਵਾਰੀ, ਕਿਉਂਕਿ ਮੇਰੇ ਪਿਤਾ ਜੀ ਅਧਿਆਪਕ ਸੀ ਤਾਂ ਮੈਨੂੰ ਵੀ ਆਪਣੇ ਪਿਤਾ ਜੀ ਨੂੰ ਵੇਖ ਕੇ ਲੱਗਦਾ ਸੀ ਕਿ ਮੈਂ ਵੀ ਇੱਕ ਅਧਿਆਪਕ ਹੀ ਬਣਨਾ ਸਰ। ਅਤੇ ਮੈਂ ਆਪਣੇ ਪਿਤਾ ਜੀ ਨੂੰ ਸਨਮੁਖ ਵੇਖਦੇ ਹੋਏ ਅਤੇ ਉਸ ਅਧਿਆਪਕ ਕਿੱਤੇ ਨੂੰ ਚੁਣਦੇ ਹੋਏ ਮੈਂ B.Ed ਦਾ ਪੇਪਰ ਐਂਟਰੈਂਸ ਦਾ ਦਿੱਤਾ, ਜਿਹਦੇ ਕਰਕੇ ਮੈਂ ਸ਼ੌਂਕ ਸੀ ਮੈਨੂੰ ਕਿ ਮੈਂ ਇੰਗਲਿਸ਼ ਮੀਡੀਅਮ ਨਾਲ ਹੀ ਪੜ੍ਹਨਾ ਔਰ ਇੰਗਲਿਸ਼ ਮੀਡੀਅਮ ਦੇ ਨਾਲ ਹੀ ਪੇਪਰ ਦੇਣਾ, ਪਰ ਬਦਕਿਸਮਤੀ ਇਹੋ ਜਿਹੀ ਹੋਈ, ਮਿਹਨਤ ਕਰਨ ਦੇ ਬਾਵਜੂਦ ਵੀ ਮੈਨੂੰ ਸਫਲਤਾ ਨਾ ਮਿਲੀ। ਫਿਰ ਜਿਹੜੀ ਹੈ ਨਿਰਾਸ਼ਾ ਹੱਥ ਲੱਗੀ, ਪਰ ਮੈਂ ਹਿੰਮਤ ਨਾ ਹਾਰੀ। ਮੈਂ ਅਗਲੇ ਸਾਲ ਫਿਰ ਟਰਾਈ ਕੀਤਾ ਔਰ ਮੇਰੀ ਸਿਲੈਕਸ਼ਨ ਹੋ ਗਈ। B.Ed ਕਰਦਾ ਗਿਆ ਜੀ ਮੈਂ। 2001 ਦੇ ਵਿੱਚ ਮੈਂ ਆਪਣੀ B.Ed ਵੀ ਕੀਤੀ। B.Ed ਕਰਨ ਤੋਂ ਬਾਅਦ ਫਿਰ ਇਸ ਪ੍ਰੋਫੈਸ਼ਨ ਦੇ ਵਿੱਚ ਆਉਣ ਦੀ ਮੇਰੀ ਜ਼ਿੰਮੇਵਾਰੀ ਸਿਰ 'ਤੇ ਪਈ ਅਤੇ ਮੈਂ ਆਪਣੇ ਹੀ ਸ਼ਹਿਰ ਵਿਖੇ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਬਤੌਰ ਅਧਿਆਪਕ ਦੇ ਤੌਰ 'ਤੇ ਮੈਂ ਜਿਹੜੀ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ ਦਾ ਫੈਸਲਾ ਕੀਤਾ। ਜਦੋਂ ਮੈਂ ਸਕੂਲ ਦੇ ਵਿੱਚ ਦਾਖਲ ਹੋਇਆ, ਇੱਕ ਸਾਲ ਤਾਂ ਠੀਕ ਰਿਹਾ। ਨੈਕਸਟ ਈਅਰ ਜਦੋਂ ਸਕੂਲ ਦੀ ਵਾਰੀ, ਜਦੋਂ ਮੈਂ ਉਹ ਸਕੂਲ ਦੇ ਵਿੱਚ ਸੀਗਾ ਅਤੇ ਇੱਕ ਬੱਚੇ ਕਰਕੇ, ਕਿਉਂਕਿ ਉਸ ਨੂੰ ਮੈਨੂੰ ਪ੍ਰੈਸ਼ਰ ਸੀਗਾ ਵੀ ਇਸ ਬੱਚੇ ਨੂੰ ਤੁਸੀਂ ਪਾਸ ਕਰਨਾ ਹੈ, ਜਬਰੀ ਪਾਸ ਕਰਨਾ ਹੈ, ਪਰ ਮੈਂ ਪਾਸ ਨਾ ਕੀਤਾ, ਜਿਹਦੇ ਕਰਕੇ ਜਿਹੜਾ ਮੈਨੂੰ ਉਹ ਸਕੂਲ ਛੱਡਣਾ ਪਿਆ ਅਤੇ ਨੌਕਰੀ ਤੋਂ ਮੈਨੂੰ ਹੱਥ ਧੋਣੇ ਪਏ।
ਉਸ ਤੋਂ ਬਾਅਦ ਜੀ ਮੈਂ ਆਪਦਾ 2005 ਦੇ ਵਿੱਚ ਫਿਰ ਮਾਤਾ ਗੁਜਰੀ, ਅੱਜ ਕੱਲ੍ਹ ਸੀਨੀਅਰ ਸੈਕੰਡਰੀ ਸਕੂਲ ਹੈ ਜੀ ਚੱਕ ਸਹੇਲੇ ਵਾਲਾ, 2005 ਤੋਂ ਲੈ ਕੇ 2008, ਜਿਹੜਾ ਕਿ ਸਰਦਾਰ ਸਤਿਕਾਰਯੋਗ ਜੋਰਾ ਸਿੰਘ ਮਾਨ, ਸਵਰਗੀ ਜੋਰਾ ਸਿੰਘ ਮਾਨ ਸਾਹਿਬ ਦਾ ਸਕੂਲ ਹੈ ਫਿਰੋਜ਼ਪੁਰ ਜ਼ਿਲ੍ਹੇ 'ਚ, ਉੱਥੇ ਮੈਂ ਜੋਬ ਕੀਤੀ ਆਪਣੀ। ਉਹ ਜੋਬ ਮੇਰੀ ਬਹੁਤ ਵਧੀਆ ਰਹੀ, ਬਹੁਤ ਐਕਸਪੀਰੀਅੰਸ ਲਿਆ ਜੀ ਮੈਂ। ਉਸ ਤੋਂ ਬਾਅਦ 2008 ਦੇ ਵਿੱਚ ਮੈਂ ਚੰਡੀਗੜ੍ਹ ਸ਼ਿਫਟ ਹੋ ਗਿਆ ਜੀ, ਕਿਉਂਕਿ ਮੇਰੀ ਚੰਡੀਗੜ੍ਹ ਪਰਮਾਨੈਂਟ ਜੋਬ ਲੱਗੀ, ਪੱਕੀ ਜੋਬ ਲੱਗੀ ਸੀ ਇੱਥੇ ਹੈਲਥ ਕਾਰਪੋਰੇਸ਼ਨ ਦੇ ਵਿੱਚ ਕਲਰਕ ਦੇ ਤੌਰ 'ਤੇ। ਜਦੋਂ ਮੈਂ ਉਹ ਜੋਬ ਕੀਤੀ ਤਾਂ ਉਸ ਜੋਬ ਦੇ ਦੌਰਾਨ ਮੈਨੂੰ ਅਧਿਆਪਕ ਦੇ ਤੌਰ 'ਤੇ ਸਰਕਾਰੀ ਜੋਬ ਮਿਲ ਗਈ ਸਰਕਾਰ ਵੱਲੋਂ। ਉਸ ਤਰ੍ਹਾਂ ਉਸ ਸਮੇਂ ਦੀ ਜਿਹੜੀ ਪ੍ਰੈਜ਼ੈਂਟ ਗੌਰਮੈਂਟ ਸੀਗੀ, ਉਹਨਾਂ ਵੱਲੋਂ ਮੈਨੂੰ ਜੋਬ ਆਫਰ ਲੈਟਰ ਦੇ ਦਿੱਤਾ ਗਿਆ। ਫਿਰ 2015 ਤੱਕ ਮੈਂ ਆਪਣੇ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਜੋਬ ਕੀਤੀ। ਉਸ ਤੋਂ ਬਾਅਦ ਜੀ ਮੈਂ 2015 ਦੇ ਵਿੱਚ ਚੰਡੀਗੜ੍ਹ ਸ਼ਿਫਟ ਹੋ ਗਿਆ ਡੈਪੂਟੇਸ਼ਨ 'ਤੇ। ਫਿਰ ਕਿਉਂਕਿ ਮੈਨੂੰ ਲਿਖਣ ਦਾ ਸ਼ੁਰੂ ਤੋਂ ਸ਼ੌਂਕ ਸੀਗਾ, ਜਦੋਂ ਮੈਂ 10ਵੀਂ ਦੇ ਵਿੱਚ ਪੜ੍ਹਦਾ ਸੀਗਾ ਉਸ ਟਾਈਮ 'ਤੇ ਮੈਂ ਇੱਕ ਸਟੇਟ ਲੈਵਲ ਦਾ ਫੰਕਸ਼ਨ ਕੰਪੀਟੀਸ਼ਨ ਹੋਇਆ ਸੀਗਾ, ਜਿਹਦੇ ਵਿੱਚ ਰਾਸ਼ਟਰੀ ਏਕਤਾ ਟਾਈਟਲ ਦੇ ਅਧੀਨ ਤੁਸੀਂ ਇੱਕ ਐਸੇ ਲਿਖਣਾ ਸੀਗਾ ਪੰਜਾਬੀ ਦੇ ਵਿੱਚ। ਮੇਰੇ ਪਿਤਾ ਜੀ ਨੇ ਖੂਬ ਤਿਆਰੀ ਕਰਾਈ ਅਤੇ ਮੈਂ ਉਸ ਤੋਂ ਫਸਟ ਪ੍ਰਾਈਜ਼ ਲੈ ਲਿਆ ਜੀ ਉਸ ਕੰਪੀਟੀਸ਼ਨ ਦੇ ਵਿੱਚੋਂ। ਉਹ ਮੈਨੂੰ ਸ਼ੌਂਕ ਚੱਲਦਾ ਰਿਹਾ, ਚੱਲਦਾ ਰਿਹਾ। ਫਿਰ ਜਦੋਂ ਚੰਡੀਗੜ੍ਹ ਆਇਆ, ਚੰਡੀਗੜ੍ਹ ਆ ਕੇ ਤਾਂ ਮੈਂ ਉਹ ਸ਼ੌਂਕ ਪੂਰਾ ਹੌਲੀ ਹੌਲੀ ਕੀਤਾ। ਫਿਰ 2019 ਦੇ ਵਿੱਚ ਕਰੋਨਾ ਕਾਲ ਆਇਆ, ਉਸ ਸਮੇਂ ਮੇਰੀ ਹਾਲਤ, ਮਾਨਸਿਕ ਹਾਲਤ ਟਾਈਫਾਇਡ ਕਰਕੇ ਬਹੁਤ ਖਰਾਬ ਹੋ ਗਈ। ਦੋ ਵਾਰੀ ਮੈਨੂੰ 3-3 ਮਹੀਨੇ ਬਾਅਦ ਗੈਪ ਹੋਇਆ ਔਰ ਮੈਨੂੰ ਜੀਣ ਨੂੰ ਜੀਅ ਨਾ ਕਰੇ। ਫਿਰ ਇੱਕ ਮੇਰਾ ਫਰੈਂਡ ਸੀਗਾ, ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਯਾਰ, ਫੋਨ ਕੀਤਾ ਮੈਨੂੰ, ਮੇਰੀ ਹਾਲਤ ਪੁੱਛੀ ਕੁਦਰਤੀ, ਅਤੇ ਮੈਂ ਉਹਨਾਂ ਨੂੰ ਦੱਸਿਆ ਵੀ ਆਹ ਮੇਰੀ ਹਾਲਤ ਹੈ। ਉਹਨਾਂ ਨੇ ਮੈਨੂੰ ਰਿਕਮੈਂਡ ਕੀਤਾ ਵੀ Rana Ranbir ਜੀ ਜਿਹੜੇ ਹੈਗੇ ਆ, ਉਹਨਾਂ ਦੀ ਤੁਸੀਂ ਕਿਤਾਬ ਪੜ੍ਹੋ, ਜ਼ਿੰਦਗੀ ਜ਼ਿੰਦਾਬਾਦ। ਮੈਂ ਕਿਤਾਬ ਪੜ੍ਹੀ, ਮੈਨੂੰ ਬਹੁਤ ਕੁਛ ਉਸ ਤੋਂ ਮੋਟੀਵੇਸ਼ਨ ਮਿਲੀ ਸਰ। ਉਸ ਤੋਂ ਬਾਅਦ ਉਹਨਾਂ ਦੀ ਇੱਕ ਫਿਲਮ ਆਈ ਸੀ ਅਰਦਾਸ ਕਰਾਂ, ਸ਼ਾਇਦ ਤੁਸੀਂ ਵੀ ਸਾਰਿਆਂ ਨੇ ਦੇਖੀ ਹੋਵੇ, ਪੰਜਾਬੀ ਦੇ ਵਿੱਚ ਬੜੀ ਮਸ਼ਹੂਰ ਸੀਗੀ। ਉਸ ਦੇ ਵਿੱਚ ਦੋ ਕਰੈਕਟਰ ਸੀਗੇ ਅਮਰ ਸਿੰਘ ਜੀ, ਜਿਨ੍ਹਾਂ ਦਾ ਅਸਲ ਨਾਮ ਹੈ ਸਰਦਾਰ ਮਲਕੀਤ ਸਿੰਘ ਰੋਣੀ, ਜਿਹੜੇ ਮਸ਼ਹੂਰ ਐਕਟਰ ਹੈ। ਉਹਨਾਂ ਦੇ ਕਿਰਦਾਰ ਤੋਂ ਮੈਂ ਬੜਾ ਪ੍ਰਭਾਵਿਤ ਹੋਇਆ ਜੀ ਅਤੇ ਉਸ ਫਿਲਮ ਤੋਂ ਵੀ ਪ੍ਰਭਾਵਿਤ ਹੋਇਆ, ਜਦੋਂ ਮੈਨੂੰ ਹੋਰ ਕਿਤਾਬਾਂ ਪੜ੍ਹਨ ਦੀ ਚੇਟਕ ਵੀ ਲੱਗੀ। ਮੈਂ ਕਿਤਾਬਾਂ ਵੀ ਪੜ੍ਹੀਆਂ, ਚੰਗੀਆਂ ਕਿਤਾਬਾਂ ਵੀ ਪੜ੍ਹੀਆਂ, ਅੱਜ ਵੀ ਪੜ੍ਹ ਰਿਹਾ। ਉਸ ਤੋਂ ਬਾਅਦ ਫਿਰ ਮੇਰੀ ਲੇਖਣੀ ਦਾ ਕਾਰਜ ਸ਼ੁਰੂ ਹੋਇਆ ਜੀ। ਮੇਰੀਆਂ ਹੁਣ ਤੱਕ ਸਰ 4-5 ਕਹਾਣੀਆਂ ਮੈਗਜ਼ੀਨਾਂ ਦੇ ਵਿੱਚ ਵੀ ਆ ਚੁੱਕੀਆਂ ਨੇ। ਇੱਕ ਮੇਰੀ ਕਹਾਣੀ ਮੇਰੇ ਤਾਇਆ ਜੀ ਦੀ ਰੀਅਲ ਕਹਾਣੀ ਸੀ, ਬਟੂਆ ਕਹਾਣੀ, ਉਹ ਯੂਕੇ ਵਿੱਚ ਰਿਕਾਰਡ ਵੀ ਹੋਈ ਔਰ ਉਹਨੂੰ ਪੰਜਾਬੀ ਟ੍ਰਿਬਿਊਨ ਵੱਲੋਂ ਬੈਸਟ ਕਹਾਣੀ ਦਾ ਅਵਾਰਡ ਵੀ ਦਿੱਤਾ ਗਿਆ ਸਰ। ਅਤੇ ਹੁਣ ਇਸ ਟਾਈਮ ਜਿਹੜੀ ਹੈ ਮੇਰੀ ਜਿਹੜੀ ਹੈ ਪ੍ਰੈਜ਼ੈਂਟ ਟਾਈਮ ਦੇ ਵਿੱਚ ਹੈ, ਮੈਂ ਹੁਣ ਵੀ ਬਹੁਤ ਕੁਛ ਲਿਖਦਾ, ਕੰਪੀਟੀਸ਼ਨ 'ਚ ਭਾਗ ਲੈਂਦਾ ਜੀ। ਔਰ ਮੈਨੂੰ ਉਸ ਚੀਜ਼ ਨੇ ਬੜੇ ਲੋਕਾਂ ਦੇ ਤਰਲੇ ਕਢਾਏ, ਬਹੁਤ ਜਣਿਆਂ ਦੇ ਮੈਂ ਤਰਲੇ ਕੱਢੇ ਕਿ ਮੈਨੂੰ ਕੋਈ ਗਾਈਡ ਕਰੇ, ਪਰ ਮੈਨੂੰ ਕਿਸੇ ਨੇ ਗਾਈਡ ਨਹੀਂ ਕੀਤਾ। ਅਖੀਰ 'ਤੇ ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ ਸਰ ਕਿ ਅਰਦਾਸ ਕਰਾਂ ਨੇ ਮੈਨੂੰ ਤੋਂ ਮੁਤਾਸਰ ਹੋ ਕੇ ਮੈਂ ਲਿਖਣਾ ਸ਼ੁਰੂ ਕੀਤਾ। ਫਿਰ ਇੱਥੇ ਹੀ ਸਟਰਗਲ ਨਹੀਂ ਸ਼ੁਰੂ ਖਤਮ ਹੋਇਆ ਮੇਰਾ। ਜਦੋਂ ਮੈਂ ਕਿਤਾਬ ਮਾਰਕੀਟ 'ਚ ਦਿੱਤੀ, ਜਿਨ੍ਹਾਂ ਜਿਨ੍ਹਾਂ ਨੂੰ ਮੈਂ ਦਿੱਤੀ, ਉਸ ਕਿਤਾਬ ਦੇ ਮੈਨੂੰ ਸਰਾਹਨਾ ਤਾਂ ਕੀ ਮਿਲਣੀ ਸੀ, ਸ਼ਲਾਘਾ ਤਾਂ ਕੀ ਮਿਲਣੀ ਸੀ, ਲੋਕਾਂ ਨੇ ਮੈਨੂੰ ਬਹੁਤ ਡੀਮੋਟੀਵੇਟ ਕੀਤਾ ਜੀ। ਪਰ ਉਸ ਕਿਤਾਬ ਨੇ ਮੈਨੂੰ ਮੇਰੇ ਸਤਿਕਾਰਯੋਗ ਉਸਤਾਦ, ਜਿਹੜੇ ਕਿ ਮਸ਼ਹੂਰ ਹਸਤੀ ਹੈ, ਪੰਜਾਬ ਦੇ ਵੀ ਹੈ ਔਰ ਉਹ ਇੱਕ ਆਫੀਸਰ ਵੀ ਰਹੇ ਹੈ, ਹਿੰਦੀ ਪੰਜਾਬੀ ਫਿਲਮਾਂ 'ਚ ਕੰਮ ਵੀ ਕੀਤਾ ਹੈ, ਉਹਨਾਂ ਦਾ ਨਾਮ ਹੈ ਸਰਦਾਰ ਬਲਕਾਰ ਸਿੰਘ ਸਿੱਧੂ ਸਾਹਿਬ ਜੀ। ਤੁਸੀਂ ਸਰਚ ਕਰਿਓ ਸਰ ਉਹਨਾਂ ਨੂੰ, ਉਹਨਾਂ ਨੇ ਮੈਨੂੰ ਬੜਾ ਕੁਛ ਫਿਰ ਡਿਟੇਲ 'ਚ ਦੱਸਿਆ ਵੀ ਇੱਦਾਂ ਨਹੀਂ ਕਰਨਾ, ਇੱਦਾਂ ਕਰਨਾ, ਇੱਦਾਂ ਨਹੀਂ ਕਰਨਾ, ਇੱਦਾਂ। ਅੱਜ ਵੀ ਮੈਂ ਫਖਰ ਨਾਲ ਕਹਿੰਦਾ ਕਿ ਉਹ ਮੇਰੇ ਉਸਤਾਦ ਨੇ, ਮੇਰੇ ਬਾਪੂ ਜੀ ਨੇ, ਲਿਖਣੀ ਦੇ ਵਿੱਚ ਉਹ ਮੇਰੇ ਬਾਪੂ ਜੀ ਨੇ। ਇਸ ਤੋਂ ਇਲਾਵਾ ਮੇਰੇ ਆਪਣੇ ਸਕੂਲ ਦੇ ਵਿੱਚ ਮੇਰੇ ਜਿਹੜੇ ਸੀਨੀਅਰ ਸਟਾਫ ਸੀਗੇ, ਉਹਨਾਂ ਨੇ ਮੈਨੂੰ ਬੜਾ ਹਰ ਟਾਈਮ ਮੋਟੀਵੇਟ ਕੀਤਾ। ਉਹਦੇ ਵਿੱਚ ਇੱਕ ਮੇਰੇ ਸਟਾਫ ਸੀਗੇ ਜਿਨ੍ਹਾਂ ਦਾ ਨਾਮ ਹੈ ਸੁਦੇਸ਼ ਰਾਣੀ, ਇੰਗਲਿਸ਼ ਦੇ ਮੈਡਮ ਹੈ ਜੀ, ਉਹ ਸਾਡੇ ਮੇਰੇ ਨਾਲ ਹੈ, ਮੈਂ ਇੰਗਲਿਸ਼ ਦਾ ਅਧਿਆਪਕ ਹਾਂ। ਉਹਨਾਂ ਨੇ ਮੈਨੂੰ ਹਮੇਸ਼ਾ ਮੋਟੀਵੇਟ ਕਰਨਾ ਹੈ, ਮੇਰੇ ਤੋਂ ਉਮਰ 'ਚ ਛੋਟੇ ਹੈ, ਪਰ ਉਹਨਾਂ ਦਾ ਜਜ਼ਬਾ ਮੈਨੂੰ ਮੋਟੀਵੇਟ ਕਰਨ ਦਾ ਬਹੁਤ ਵੱਡਾ ਸੀ। ਗੱਲ ਹੁਣ ਆਪਾਂ ਕਰਦੇ ਹਾਂ ਸਰ ਇਸੇ ਪਲੇਟਫਾਰਮ ਦੀ, ਜੋਸ਼ ਟਾਕ ਦੀ, ਜਿੱਥੇ ਅੱਜ ਮੈਂ ਖੜ੍ਹਾ, ਜਿੱਥੇ ਅੱਜ ਮੈਂ ਜੋਸ਼ ਟਾਕ ਦੇ ਵਿੱਚ ਮੈਂ ਖੜ੍ਹਾ, ਜਿੱਥੇ ਅੱਜ ਮੈਂ ਅਤੇ ਉੱਥੋਂ ਦੀ ਗੱਲ ਕਰਦੇ, ਮੈਂ ਲੋਕਾਂ ਨੂੰ ਵੇਖਦਾ ਸੀ ਤੁਹਾਡੇ ਪਲੇਟਫਾਰਮ 'ਤੇ ਆ ਕੇ ਵੱਡੇ ਵੱਡੇ ਲੋਕ ਜਿਹੜੇ ਪ੍ਰਸਿੱਧ ਲੋਕ ਆ ਬੋਲਦੇ ਸੀ, ਮੈਨੂੰ ਵੀ ਸ਼ੌਂਕ ਹੁੰਦਾ ਸੀ ਕਿ ਮੈਂ ਬੋਲਾਂ। ਤੋਂ ਮੈਨੂੰ ਕਿਸੇ ਨੇ ਗਾਈਡ ਕੀਤਾ ਕਿ ਭਾਈ ਜੇ ਤੈਨੂੰ ਬੋਲਣ ਦਾ ਸ਼ੌਂਕ ਆ ਤਾਂ ਇਹ ਚੀਜ਼ਾਂ ਲੱਭ, ਔਰ ਮੈਂ ਇਹ ਚੀਜ਼ਾਂ ਨੂੰ ਸਰਚ ਕੀਤਾ ਵੀ ਕਿੱਦਾਂ ਪਲੇਟਫਾਰਮ ਹੁੰਦਾ, ਫਿਰ ਉਸ ਹਿਸਾਬ ਨਾਲ ਤਿਆਰੀ ਕੀਤੀ। ਤੋਂ ਅੱਜ ਮੈਂ ਤੁਹਾਡੇ ਸਾਹਮਣੇ ਆਪਣਾ ਜੀਵਨ ਦੇ ਬਿਰਤਾਂਤ ਲਾ ਕੇ ਪੇਸ਼ ਹੋਇਆ ਔਰ ਮੈਂ ਤੁਹਾਡੇ ਸਾਰੀ ਟੀਮ ਦਾ ਰਿਣੀ ਹਾਂ ਜੀ ਕਿ ਜਿਨ੍ਹਾਂ ਨੇ ਮੈਨੂੰ ਆਪਣੀ ਇੱਥੇ ਪੇਸ਼ਕਾਰੀ ਕਰਨ ਦਾ ਮੌਕਾ ਦਿੱਤਾ। ਪਰਮਾਤਮਾ ਕਰੇ ਤੁਹਾਡਾ ਜਿਹੜਾ ਇਹ ਚੈਨਲ ਹੈ ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਤੁਹਾਡੀਆਂ ਜਿਹੜੀਆਂ ਟੀਮਸ ਹੈ ਉਹ ਆਪਣੇ ਕੰਮਾਂ 'ਚ ਸਫਲ ਹੋਣ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।